ਸ਼ੀਸ਼ ਜੋੜਕਾ ਸਾਡਾ ਭਰਾ ਲੱਭੀ ਘੁੱਕਿਆਂ ਲਈ ਸਾਰੇ ਮਿੱਤਰਾਂ ਦਾ ਧੰਨਵਾਦ।
ਬਾਈ ਜੀ ਨੋਟ ਕਰੋ।
ਫੱਤੇ ਮਾਲੋਕਿਆਂ ਦੇ ਵਿੱਚ ਟਰਾਲੀ ਖਿੱਚ ਮੁਕਾਬਲਾ ਹੋਣਾ। ਗੁਰਚਰਨ ਫੱਤੇ ਮਾਲੋਕਿਆਂ ਵਾਲੇ ਵੱਲੋਂ ਸਾਰਿਆਂ ਨੂੰ ਖੁੱਲੇ ਸੱਦੇ, ਬਾਈ ਫਰਵਰੀ ਟਰਾਲੀ ਖਿੱਚ ਮੁਕਾਬਲਾ।
ਜਿਹੜਾ ਵੈਰ ਜਾਫੀ ਦਾ ਟਰੈਕਟਰ ਦਿੱਤਾ ਜਾਣਾ ਫੋਰ ਟਰੈਕਟਰ, ਰਸ਼ਪਿੰਦਰ ਸਾਡਾ ਵੀਰ ਤੇ ਪ੍ਰਵਿੰਦਰ ਨਾਲ ਉਹਨਾਂ ਦੇ ਮੈਂ ਦੇਖਦਾ ਵੀ ਡਾਕਟਰ ਸੇਵਕ ਪ੍ਰਧਾਨ ਜਸਵਿੰਦਰ ਜਸਨ, ਸੁਖਚੈਨ ਸਿੰਘ ਜੀ ਅਤਲਾ, ਇਹਨਾਂ ਭਰਾਵਾਂ ਵੱਲੋਂ ਵੈੜ ਜਾਫੀ ਦੇ ਇਦਾਂ ਦਾ ਕਹਿੰਦੇ ਫਾਰਮ ਟਰੈਕ ਚੱਕਰਾਮ ਸਿੰਘ ਵਾਲੇ ਦੇ ਸਤਾਰਾਂ ਤਰੀਕ ਨੂੰ ਦਿੱਤੇ ਜਾਣਗੇ। ਤੇ ਜਿਹੜੀ ਕਹਿੰਦੇ ਵੀ ਨੌ ਮਾਰਚ ਆ, ਉੱਥੇ ਵੱਡਾ ਜਿਹੜਾ ਮੇਲਾ ਮੇਰੇ ਮਿੱਤਰੋ।
ਗੇਲੇ ਵਾਲਾ ਕੋਚ ਜਿੱਥੇ ਮੇਰੀ ਬਾਸ ਹੁੰਦਾ ਮੇਰੇ ਨਾਲ ਸੰਪਰਕ ਬਣਾ ਲੈ ਦੀ। ਗੇਲੇ ਵਾਲਾ ਕੋਚ ਆ ਤਿੰਨ ਵੀਰ ਖੜੇ ਆ ਵੀ ਆਪਾਂ ਦਸ ਗੱਟੇ ਦੇਣੇ ਆ ਗੇਲੇ ਵਾਲੇ ਕੋਚ ਨੂੰ। ਕੋਚ ਕਿੱਥੇ ਆ ਗੇਲੇ ਵਾਲਾ?
ਭਾਈ ਆਪਾਂ ਆਪਾਂ ਜਿੰਦਰ ਆ ਨਾਮ ਵਢਾ ਦਈਏ, ਫਿਰ ਟੀਮਾਂ ਨੇ ਵੀ ਜਾਣਾ ਹੋਊਗਾ। ਲੰਡੀਆਂ ਜੀਪਾਂ ਹੋਣਗੀਆਂ ਘੁੰਮਣ ਦੇ ਮੇਲੇ ਤੇ। ਵਾਹ ਜੀ ਵਾਹ, ਫੋਰਡ ਦਾ ਫਕਾਰਾ ਮੇਰੇ ਮਿੱਤਰੋ, ਬਹੁਤ ਵਧੀਆ ਇੱਕ ਵਧੀਆ ਸੰਗਾਰੇ ਹੋਏ ਫੋਰਡ ਹੈ ਜਿਨ੍ਹਾਂ ਭਰਾਵਾਂ ਨੇ, ਕਿਉਂਕਿ ਅੱਜ ਪਲੇਅਰਾਂ ਦੇ ਸਰਕਾਰ ਇੱਕ ਬਾਈ ਕਹਿੰਦਾ ਉਹ ਦੋਨੇ ਕਿੱਥੇ ਜਾਣਗੇ? ਮਹਾ ਭਾਈ ਤਲਵੰਡੀ, ਹਾਕਮ ਵਾਲਾ, ਭਾਂਦੜਾ, ਇਹ ਸਾਰੇ ਮਿੱਤਰਾਂ ਦਾ ਪਿਆਰ ਹੈ। ਦੁੱਲਾ ਨੌਜਵਾਨ ਚੱਠੇ ਗੋਬਿੰਦਪੁਰੇ ਵਾਲਾ ਬਹੁਤ ਵਧੀਆ ਟੀਮ ਦੇ ਨਾਲ ਬਰੋਬਰ ਦੀਆਂ ਕਬੱਡੀਆਂ ਪਾ ਕੇ ਸਰਾ ਕਰਾਦਾ ਹੈ। ਧੰਨਵਾਦ ਹੈ। ਇੱਕ ਮੈਂ ਬੇਨਤੀ ਕਰਦਾ ਵੀ ਆਪਾਂ ਟੀਮਾਂ ਨੂੰ ਪ੍ਰਾਈਜ਼ ਦੇ ਦਈਏ। ਰਾਮ ਬਾਈ ਨੇ ਵੀ
ਹੈਲੋ ਆ ਬਾਈ ਫੋੜਾ ਕੋਲੋਂ ਕੱਠ ਘਟਾ ਰਹੇ ਹੋ ਬਾਈ ਯਾਰ, ਉਹੀ ਟਰੈਕਟਰ ਨੇ ਉਹੀ ਬੰਦੇ ਨੇ। ਆ ਥੋੜਾ ਕੱਠ ਘਟਾਇਓ ਵੀਰ ਮੇਰਾ, ਆ ਪਲੇਅਰਾਂ ਨੂੰ ਬਣਾਉਣ ਦਿਓ ਵੀਡੀਓ। ਆ ਬੇਨਤੀਆਂ ਵੀਰ ਬਣ ਕੇ। ਲਵੀ ਦੁੱਲੇ ਲੈ ਰਿਹਾ ਗਰਾਊਂਡ 'ਚ ਟਰੈਕਟਰ, ਚੱਠਿਆਂ ਵਾਲਾ ਦੁੱਲਾ ਤੇ ਸੋਨੀ ਭਾਦੜਾ ਸਾਂਝੇ ਤੌਰ ਤੇ ਐਡੇ ਟੂਰਨਾਮੈਂਟ ਦੇ ਬੈਸਟ ਬਣੇ ਐ। ਵੱਡੀ ਮੁਬਾਰਕਬਾਦ, ਬਹੁਤ ਵੱਡਾ ਸਤਿਕਾਰ ਸੋਨੀ ਭਾਦੜਾ ਤੇ ਦੁੱਲਾ ਚੱਠਾ ਗੋਬਿੰਦਪੁਰਾ। ਲੈ ਵੀ ਜੱਗੂ ਤੇਰੇ ਵਾਲਾ ਵੀ ਟਰੈਕਟਰ ਲੈਣਾ ਗਰਾਊਂਡ 'ਚ ਆ, ਚਾਬੀ ਦੇ ਔਰੀ ਬੈਸਟ ਵਾਲੇ ਟਰੈਕਟਰ ਦੀ ਇਹਦੀ।